ਭਾਬੀ ਜੀ, ਹੁਣ ਤੇਰਾ ਕੰਮ ਖਤਮ ਹੋ ਗਿਆ ਨਾ ਤਾਂ ਮੈਨੂੰ ਛੇਤੀ ਨਾਸ਼ਤਾ ਬਣਾ ਦੇ, ਮੈਂ ਜਾਣਾ ਈ।
ਤੁਸੀਂ ਕਿੱਥੇ ਜਾਣਾ ਸਵੇਰੇ ਸਵੇਰੇ?
ਲੈ ਦੱਸ, ਮੈਂ ਪਿੰਡ ਜਾਣਾ, ਆਪਣੇ ਘਰ ਨਹੀਂ ਜਾਣਾ ਮੈਂ?
ਤੁਸੀਂ ਪਿੰਡ ਕਰਨ ਜਾਣਾ ਹੈ? ਦੱਸ, ਹਜੇ ਕੱਲ ਸ਼ਾਮੀ ਤੇ ਤੁਸੀਂ ਆਏ ਹੋ। ਇੱਕ ਰਾਤ ਰਹਿੰਦੇ ਹੋ ਤੇ ਫੇਰ ਪਿੰਡ ਨੂੰ ਤੁਰ ਪੈਂਦੇ ਹੋ। ਤੁਹਾਨੂੰ ਕਿਤੇ ਟਿਕਾਈ ਨਹੀਂ ਹੈ, ਕਿਤੇ ਟਿਕ ਕੇ ਬਹਿ ਜਾਓ।
ਲੈ ਮੇਰਾ ਘਰ ਆ, ਉੱਥੇ ਮੈਂ ਜਾਵਾਂ ਨਾ, ਨਾਲੇ ਸੌ ਜ਼ਿੰਮੇਵਾਰੀਆਂ ਹੁਣ ਮੇਰੇ ਸਿਰ ਤੇ, ਸਾਰੇ ਕੰਮ ਮੈਂ ਆਪ ਹੀ ਵੇਖਣੇ ਆ। ਮੇਰਾ ਕਿਹੜਾ ਕੋਈ ਕਰਨ ਵਾਲਾ ਵੀ ਜਿਹੜੇ ਮੇਰੇ ਕੰਮ ਕਰ ਦੇਣੇ ਆ।
ਤੇ ਫਿਰ ਜਦੋਂ ਤੁਸੀਂ ਉੱਥੇ ਹੁੰਦੇ ਹੋ ਇੱਥੇ ਭੱਜੇ ਆਉਂਦੇ ਹੋ, ਇੱਥੇ ਹੁੰਦੇ ਹੋ ਤੇ ਰਾਤ ਰਹਿੰਦੇ ਤੇ ਫਿਰ ਭੱਜੇ ਜਾਂਦੇ ਹੋ। ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਮੈਂ ਟਿਕ ਕੇ ਕਿਤੇ ਬਹਿ ਵੀ ਜਾਵਾਂ।
ਹੱਦ ਆ ਤੇਰੇ ਵਾਲੀ। ਹੁਣ ਤੂੰ ਕੀ ਕਹਿੰਦੀ, ਮੈਂ ਇੱਥੇ ਬੈਠੀ ਰਵਾਂ, ਮੈਂ ਆਪਣੇ ਘਰ ਨਾ ਜਾਵਾਂ? ਘਰ ਤੇ ਮੈਂ ਜਾਣਾ ਹੀ ਆ। ਜਿਹਦੇ ਸਿਰ ਤੇ ਪਈ ਹੋਏ ਨਾ, ਪਤਾ ਉਹਨੂੰ ਹੀ ਲੱਗਦਾ। ਤੂੰ ਨਾਸ਼ਤਾ ਬਣਾ ਹਾਂ, ਜਿਹੜਾ ਕੰਮ ਕਰਨ ਵਾਲਾ ਉਹ ਕਰ ਤੂੰ ਐਵੇਂ।
ਚੱਲ ਮੈਂ ਤੁਹਾਨੂੰ ਨਾਸ਼ਤਾ ਬਣਾ ਦਿੰਦੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ ਤੁਸੀਂ ਉਦਾਂ ਹੀ ਕਰ ਲਓ। ਤੁਸੀਂ ਕਿਹੜਾ ਕਹਿੰਦੀ ਮੰਨੀ ਹੁੰਦੀ ਹੈ, ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਹੋ।
ਚੱਲ ਕੋਈ ਨਹੀਂ, ਜਾ ਤੂੰ।
ਚਲੋ, ਫਟਾਫਟ ਤੁਹਾਨੂੰ ਹੁੰਦਾ ਹੈ ਵੀ ਮੈਂ ਫਿਰ ਪਿੰਡ ਪਹੁੰਚ ਜਾ।
ਨਹੀਂ ਦੱਸ, ਗੱਲਾਂ ਗੁੱਲਾਂ ਸੁਣਾ ਕੇ ਚਲ ਗਈ ਐ ਤੇ ਮੈਂ ਆਪਣੇ ਘਰ ਨਾ ਜਾਵਾਂ? ਮੈਂ ਇੱਥੇ ਭਲਾ ਕਿਉਂ ਬਵਾਂ? ਇਹ ਤੇ ਕਹਿੰਦੇ ਪੱਕੀ ਇੱਥੇ ਬਹਿ ਜਾ, ਤੇ ਜੇ ਮੈਂ ਇੱਥੇ ਬਹਿ ਗਈ ਨਾ, ਫੇਰ ਇਹਨਾਂ ਨੇ ਗੱਲਾਂ ਕਰਨੋਂ ਨਹੀਂ ਹਟਣਾ। ਨਿੱਕੀ ਨਿੱਕੀ ਗੱਲ ਤੋਂ ਕਿਸੇ ਨਾ ਕਿਸੇ ਗੱਲ ਤੋਂ ਮੇਰੇ ਨਾਲ ਆਡੇ ਲੈਂਦੇ ਰਹਿਣਾ ਕਰਨਾ। ਤਾਂ ਹੀ ਤੇ ਮੈਂ ਕਹਿੰਨੀ ਆ, ਚੰਗੀ ਮਾੜੀ ਜਿੱਦਾਂ ਦੀ ਵੀ ਹੈਗੀ ਆ ਨਾ, ਮੈਂ ਆਪਣੇ ਘਰ ਹੀ ਚੰਗੀ ਆ। ਹੁਣ ਮੈਨੂੰ ਕੋਈ ਰੋਕ ਟੋਕ ਤੇ ਨਹੀਂ ਨਾ ਹੈਗੀ। ਆਪਣੇ ਹਿਸਾਬ ਦਾ ਜਦੋਂ ਮਰਜ਼ੀ ਉੱਠੀਦਾ, ਖਾਈਦਾ, ਪੀਵੀਦਾ। ਇਹਨਾਂ ਨੂੰ ਹੁਣ ਹੀ ਲੱਗਦਾ ਵਾ ਵੀ ਆ ਜਾ, ਆ ਜਾ, ਆ ਜਾ, ਇੱਥੇ ਬਹਿ। ਕਹਿੰਦੇ ਨਾ ਦੂਰ ਦੇ ਢੋਲ ਹੀ ਸੁਹਾਵਣੇ ਹੁੰਦੇ ਆ। ਜਦੋਂ ਲਾਗੇ ਆ ਜਾਈਏ ਨਾ, ਚੰਗਾ ਭਲਾ ਪਤਾ ਵਾ ਵੀ ਫੇਰ ਉਹੋ ਜਿਹੇ ਪਿਆਰ ਨਹੀਂ ਰਹਿੰਦੇ। ਚੱਲ ਵੇਖਾਂ ਇਹਨੇ ਬਣਾਇਆ ਕਿ ਨਹੀਂ ਨਾਸ਼ਤਾ।